ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਣੇ ਕੈਂਪ ਨੂੰ ਤਰਾਨਵੇਂ ਦਿਨ ਹੋ ਗਏ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਕੰਮ ਚੱਲ ਰਿਹਾ ਹੈ। ਬੱਚਿਆਂ ਦੀ ਗਿਣਤੀ ਥੋੜੀ ਜਿਹੀ ਘਟੀ ਹੈ ਬਾਰਿਸ਼ ਕਰਕੇ, ਵੈਸੇ ਬਹੁਤ ਸੋਹਣਾ ਪ੍ਰੋਗਰਾਮ ਚੱਲ ਰਿਹਾ ਹੈ। ਪਿੰਡ ਦਾ ਵੀ ਬਹੁਤ ਸਹਿਯੋਗ ਹੈ। ਤਾਂ ਅੱਜ ਜੋ ਡਾਈਟ ਦੀ ਸੇਵਾ ਹੈ, ਗੁਰਦੀਪ ਸਿੰਘ ਮੈਂਬਰ ਜੋ ਪਿੰਡ 'ਚ ਆਪਾਂ ਕਾਹਨ ਕਹਿੰਦੇ ਨੇ ਥਾਈ ਵਾਲੇ, ਇਹਨਾਂ ਦੇ ਬੇਟੇ ਦਾ ਬਰਥਡੇ ਆ, ਜਸਪ੍ਰੀਤ ਸਿੰਘ ਜੱਸੀ, ਜੋ ਕਿ ਕੈਨੇਡਾ ਵਿਖੇ ਆ, ਤਾਂ ਉਹਨਾਂ ਨੇ ਡਾਈਟ ਭੇਜੀ ਆ, ਉਹਨਾਂ ਦਾ ਬਰਥਡੇ ਆ। ਪਹਿਲਾਂ ਤਾਂ ਉਹਨਾਂ ਨੂੰ ਹੈਪੀ ਬਰਥਡੇ ਕਹਿੰਦੇ ਸਾਰਿਆਂ ਨੂੰ। ਬਹੁਤ ਬਹੁਤ ਵਧਾਈਆਂ ਜੀ ਉਹਨਾਂ ਨੂੰ, ਪ੍ਰਮਾਤਮਾ ਲੰਬੀ ਉਮਰ ਕਰੇ। ਤਾਂ ਇਸੇ ਤਰ੍ਹਾਂ ਹੋਰ ਵੀ ਵੀਰਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਕੈਂਪ ਦੀ ਸਪੋਰਟ ਕਰਿਆ ਕਰੋ, ਆਪੋ ਆਪਣੇ ਬੱਚਿਆਂ ਨੂੰ ਇੱਥੇ ਭੇਜਿਆ ਕਰੋ। ਜਿਹੜੀਆਂ ਲੜਕੀਆਂ ਆਉਂਦੀਆਂ, ਖਾਸ ਕਰਕੇ ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਹੈ ਕਿ ਬਾਈ ਨਾਲ ਆਇਆ ਕਰੋ। ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਸਾਡੀ ਵੀ, ਸਾਨੂੰ ਬਹੁਤ ਮੁਸ਼ਕਲ ਹੋ ਜਾਂਦਾ ਇੱਥੇ, ਇੰਨੀ ਨਿਗਾਹ ਅਸੀਂ ਨਹੀਂ ਰੱਖ ਸਕਦੇ। ਤਾਂ ਜਿਹੜੇ ਵੀ ਵੀਰ ਇੱਥੇ ਮਤਲਬ ਬੇਟੀਆਂ ਨੂੰ ਭੇਜਦੇ ਆ, ਤਾਂ ਉਹ ਆਪਣੇ ਨਾਲ ਆਇਆ ਕਰਨ, ਉਹਨਾਂ ਦੇ ਘਰ ਦਾ ਪਰਿਵਾਰ ਦਾ ਮੈਂਬਰ ਇੱਕ। ਇਹ ਜ਼ਰੂਰੀ ਬੇਨਤੀ ਹੈ ਸਾਰੇ ਪਿੰਡ ਨੂੰ, ਜਿਹੜੇ ਵੀ ਬੇਟੀਆਂ ਆਉਂਦੀਆਂ, ਤਾਂ ਚਾਹੇ ਉਹਨਾਂ ਦਾ ਭਰਾ ਆਵੇ, ਚਾਹੇ ਉਹਨਾਂ ਦਾ ਪਿਓ ਆਵੇ, ਚਾਚਾ ਤਾਇਆ ਕੋਈ ਆਵੇ, ਤਾਂ ਇਹ ਖਾਸ ਬੇਨਤੀ ਹੈ ਬਾਈ ਜੀ। ਤਾਂ ਬਹੁਤ ਸੋਹਣੀ ਐਕਸਰਸਾਈਜ਼ ਕਰ ਰਹੇ ਸਾਰੇ ਬੱਚੇ, ਤਾਂ ਇਸੇ ਤਰ੍ਹਾਂ ਐਕਸਰਸਾਈਜ਼ ਕਰੋ, ਗਰਾਊਂਡ 'ਚ ਆ ਕੇ ਤੰਦਰੁਸਤ ਬਣੋ, ਖੁਸ਼ੀਆਂ ਮਾਣੋ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।